ਜਦੋਂ ਭੁੱਚੋ ਮੰਡੀ ਵਾਲੇ ਦਾ ਰੌਲਾ ਪਿਆ ਆ, ਉਦੋਂ ਧਾਮੀ ਸਾਹਿਬ ਤੁਹਾਡੀ ਜ਼ਬਾਨ ਕਿਉਂ ਨਹੀਂ ਫੁੱਟਦੀ? ਤੁਹਾਡੀ ਸਿੱਖ ਰਹਿਤ ਮਰਿਆਦਾ ਕਿੱਥੇ ਚਲ ਜਾਂਦੀ? ਕਿਉਂ? ਕਿਉਂਕਿ ਧਾਮੀ ਸਾਹਿਬ ਤੁਸੀਂ ਆਪਣੀ ਪੱਗ, ਖਾਲਸਾ ਪੰਥ ਦੀ ਪੱਗ, ਖਾਲਸਾ ਪੰਥ ਦੀ ਜੋ ਰੌ ਰੀਤਾਂ ਆ, ਉਹ ਸਾਰਾ ਹੀ ਚੱਕ ਕੇ ਧੁੰਮੇ ਦੇ ਪੈਰਾਂ ਦੇ ਵਿੱਚ ਬਾਬੇ ਦੇ ਰੱਖ ਦਿੱਤੀਆਂ ਆ। ਤੁਸੀਂ ਤਾਂ ਅਕਾਲ ਤਖਤ ਹੀ ਧੁੰਮੇ ਦੇ ਪੈਰਾਂ 'ਚ ਜਾ ਕੇ ਬਿਠਾ ਦਿੱਤਾ ਆ ਵੀ ਜੋ ਕੁਛ ਬਾਬਾ ਧੁੰਮਾ ਕਰੇ ਉਹੀ ਠੀਕ ਆ। ਇਹੀ ਬਾਬਾ ਧੁੰਮਾ ਮੁਜ਼ਾਹਰੇ ਕਰਨ ਆਉਂਦਾ ਸੀ, ਆਪਣੀ ਲਾਮੋ ਲਸ਼ਕਰ ਲੈ ਕੇ ਬੰਦੇ ਇਕੱਠੇ ਕਰਕੇ ਆਉਂਦਾ ਸੀ ਉੱਥੇ ਵੀ ਮੈਂ ਗੜਗੱਜ ਨੂੰ ਬਣਨ ਨਹੀਂ ਦੇਣਾ। ਤੇ ਅੱਜ ਇਹੀ ਤੁਹਾਡਾ ਮੋਹਰੀ ਆ। ਹੁਣ ਸਾਨੂੰ ਤਾਂ ਦੱਸੋ, ਸੰਗਤ ਨੂੰ ਤਾਂ ਘੱਟ ਤੋਂ ਘੱਟ ਦੱਸ ਦਿਓ, ਹੱਥ ਜੋੜ ਕੇ ਬੇਨਤੀ ਧਾਮੀ ਸਾਹਿਬ, ਵੀ ਧੁੰਮਾ ਸਾਹਿਬ ਜਥੇਦਾਰ ਆ, ਗੜਗੱਜ ਜਥੇਦਾਰ ਆ, ਜਾਂ ਤੁਸੀਂ ਅਹੁਦੇਦਾਰ ਹੋ? ਸਾਨੂੰ ਤਾਂ ਕਲੀਅਰ ਹੀ ਨਹੀਂ ਹੁੰਦਾ ਵੀ ਉੱਥੇ ਕਿਹੜਾ ਬੰਦਾ ਆ, ਕਿਹਦੀ ਅਕਾਲ ਤਖਤ ਤੇ ਚੱਲਦੀ ਆ। ਤੇ ਅਸੀਂ ਤਾਂ ਫਿਰ ਇਹ ਮੰਨਾਂਗੇ ਵੀ ਸਾਡਾ ਜਥੇਦਾਰ Sukhbir Singh Badal ਹੀ ਆ, ਠੀਕ ਹੈ ਨਾ? ਉਹਦੇ ਕਹੇ ਮੁਤਾਬਕ ਹੀ ਸਾਰਾ ਹੁੰਦਾ ਆ। ਤੁਸੀਂ ਜਿਹੜੇ ਸਾਰੇ ਆ, ਸਾਰੇ ਨੌਕਰ ਆ ਸ਼੍ਰੋਮਣੀ ਕਮੇਟੀ ਦੇ, ਚਾਹੇ ਉਹ ਗੜਗੱਜ ਸਾਹਿਬ ਆ, ਚਾਹੇ ਉਹ ਧਾਮੀ ਸਾਹਿਬ ਆ, ਸਭ ਨੌਕਰ ਆ। ਜਿੱਦਾਂ ਉੱਪਰੋਂ ਮਾਲਕਾਂ ਦਾ ਹੁਕਮ ਆਉਂਦਾ, ਉਦਾਂ ਇਹ ਟੱਲੀਆਂ ਖੜਕਾਉਂਦੇ ਆ।